ਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਣਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਾਧ ਸੰਗਤ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ ਸਾ ਦੇਹੀ ਭਜ ਹਰ ਕੀ ਸੇਵ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਬਖਸ਼ਿਸ਼ ਕਰਕੇ ਮਨੁੱਖਾ ਦੇਹੀ ਦਿੱਤੀ ਹੈ ਔਰ ਮਨੁੱਖਾ ਦੇਹੀ ਦੇ ਵਿੱਚ ਪ੍ਰਮਾਤਮਾ ਦੀ ਪ੍ਰਾਪਤੀ ਕਿਸ ਤਰ੍ਹਾਂ ਕਰਨੀ ਹੈ, ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਉ ਸੁਪਨਾ ਔਰ ਪੇਖਣਾ ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਬਾਣੀ ਦੇ ਵਿੱਚ ਉਪਦੇਸ਼ ਕਰਦੇ ਆ ਕਿ ਇਹ ਭਾਈ ਜਿਹੜਾ ਸੰਸਾਰ ਹੈ ਨਾ, ਇਹ ਸੁਪਨੇ ਵਰਗਾ, ਔਰ ਇਹ ਅਵਸਥਾ ਜਿਹੜੀ ਹੁੰਦੀ ਹੈ ਬੜੀ ਕਠਿਨ ਹੁੰਦੀ ਹੈ। ਆਪ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਗਤ ਨੂੰ ਸੁਪਨਾ ਸਮਝਿਆ, ਸਰੀਰ ਨੂੰ ਵੀ ਸੁਪਨਾ ਸਮਝਿਆ ਔਰ ਇਸ ਦੇਸ਼ ਦੇ ਵਾਸਤੇ ਉਹਨਾਂ ਨੇ ਆਪਣਾ ਸਰੀਰ ਜਿਹੜਾ ਉਹ ਵੀ ਸੁਪਨੇ ਵਾਂਗੂ ਸਮਝ ਕੇ ਤਿਆਗ ਦਿੱਤਾ, ਸ਼ਹੀਦ ਕਰ ਦਿੱਤਾ। ਤੋ ਉਹਨਾਂ ਜਿੰਨੀ ਅਵਸਥਾ ਨਹੀਂ ਜੇਕਰ ਪ੍ਰਾਪਤ ਤੇ ਕੁਝ ਨਾ ਕੁਝ ਥੋੜ੍ਹੀ ਹੀ ਅਵਸਥਾ ਜ਼ਰੂਰ ਪ੍ਰਾਪਤ ਹੋਣੀ ਚਾਹੀਦੀ ਹੈ।
ਕੁਝ ਪਰਸੈਂਟ ਜ਼ਰੂਰ ਇਸ ਸੰਸਾਰ ਨੂੰ ਸੁਪਜਣਾ ਸੁਪਨਾ ਸਮਝਣਾ ਚਾਹੀਦਾ, ਇਹ ਅਵਸਥਾ ਜ਼ਰੂਰ ਪ੍ਰਾਪਤ ਹੋਣੀ ਚਾਹੀਦੀ ਹੈ। ਤਾਂ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਜਦੋਂ ਇਹ ਅਵਸਥਾ ਹੋਏਗੀ ਕਿ ਸੰਸਾਰ ਸੁਪਨਾ ਵਾ, ਤਾਂ ਪਕੜ ਘਟ ਜਾਏਗੀ, ਪਕੜ ਘਟੇਗੀ ਤਾਂ ਫਿਰ ਭਾਈ ਅੰਮ੍ਰਿਤ ਵੇਲਾ ਵੀ ਸੰਭਾਲਿਆ ਜਾਏਗਾ, ਯਾਤਰਾ ਵੀ ਜਾਊ, ਸੇਵਾ ਸਿਮਰਨ ਵੀ ਕਰੂ, ਦਾਨ ਪੁੰਨ ਭਲਾ ਪਰਉਪਕਾਰ ਵੀ ਕਰੂਗਾ। ਤੋ ਮਹਾਰਾਜ ਕਹਿੰਦੇ ਕਿ ਕੁਝ ਪਰਸੈਂਟ ਜ਼ਰੂਰ ਇਹ ਅਵਸਥਾ ਹੋਣੀ ਚਾਹੀਦੀ ਹੈ। ਸਾਧ ਸੰਗਤ, ਇੱਕ ਬ੍ਰਹਮ ਸ੍ਰਿਸ਼ਟੀ ਹੁੰਦੀ ਹੈ, ਇੱਕ ਜੀਵ ਸ੍ਰਿਸ਼ਟੀ ਹੁੰਦੀ ਹੈ। ਬ੍ਰਹਮ ਸ੍ਰਿਸ਼ਟੀ ਉਹ ਹੁੰਦੀ ਆ ਜਿਹੜੀ ਜਨਮ ਤੋਂ ਪਹਿਲੋਂ ਵੀ ਸੀਗੀ ਔਰ ਮਨੁੱਖੀ ਮਰਨ ਤੋਂ ਬਾਅਦ ਵੀ ਉਹ ਰਹਿਣੀ ਆ, ਉਹ ਹੁੰਦੀ ਬ੍ਰਹਮ ਸ੍ਰਿਸ਼ਟੀ, ਜਿਹੜੇ ਪੰਜੇ ਤੱਤ ਨੇ। ਜਿਹੜੀ ਜੀਵ ਸ੍ਰਿਸ਼ਟੀ ਹੁੰਦੀ ਹੈ, ਜਨਮ ਤੋਂ ਬਾਅਦ ਜੀਵ ਨੇ ਕਲਪੀ ਹੁੰਦੀ ਆ, ਦਾਦਾ ਦਾਦੀ, ਨਾਨਾ ਨਾਨੀ, ਇਹ ਘਰ ਮੇਰਾ, ਇਹ ਸਰੀਰ ਮੇਰਾ, ਮੈਂ ਦੇਹੀ ਆ, ਮੈਂ ਜੀਵ ਆ, ਇਹ ਜਿਹੜੀ ਕਲਪਨਾ ਹੁੰਦੀ ਆ, ਇਸ ਨੂੰ ਕਹਿੰਦੇ ਜੀਵ ਸ੍ਰਿਸ਼ਟੀ। ਔਰ ਸਮਾਂ ਪਾ ਕੇ ਇਹ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਰਿਸ਼ਤੇਦਾਰੀਆਂ ਹੌਲੀ ਹੌਲੀ ਸਭ ਖਤਮ ਹੋ ਜਾਂਦੀਆਂ। ਬਚਪਨ ਤੋਂ ਜਵਾਨੀ ਆ ਜਾਂਦੀ, ਜਵਾਨੀ ਤੋਂ ਅਧੇੜੀ ਆ ਜਾਂਦੀ ਹੈ, ਫਿਰ ਬੁਢਾਪਾ ਆ ਜਾਂਦਾ, ਇਹ ਵੀ ਨਹੀਂ ਰਹਿੰਦਾ। ਇਹੋ ਹੀ ਸ੍ਰਿਸ਼ਟੀ ਨੂੰ ਮਹਾਰਾਜ ਨੇ ਆਖਿਆ ਕਿ ਮਿਥਿਆ, ਸੱਚੀ ਨਹੀਂ ਹੈਗੀ। ਜੇ ਸੱਚੀ ਹੁੰਦੀ ਤੇ ਫਿਰ ਤੂੰ ਆਪਣੇ ਬਚਪਨ ਨੂੰ ਸੁਰੱਖਿਅਤ ਰੱਖ ਸਕਦਾ ਸੀਗਾ, ਆਪਣੀ ਜਵਾਨੀ ਨੂੰ ਸੁਰੱਖਿਅਤ ਰੱਖ ਸਕਦਾ ਸੀ ਜੇ ਸੱਚੀ ਹੁੰਦੀ ਤੇ। ਮਿਥਿਆ ਸੀ, ਇਸੇ ਕਰਕੇ ਹੀ ਜਵਾਨੀ ਜਿਹੜੀ ਆ, ਬਚਪਨ ਜਿਹੜਾ ਉਹ ਵੀ ਨਹੀਂ ਰਿਹਾ ਤੇ ਜਵਾਨੀ ਵੀ ਨਹੀਂ ਰਹੀ, ਅਧੇੜੀ ਵੀ ਨਹੀਂ ਰਹੀ, ਬੁਢੇਪਾ ਵੀ ਨਹੀਂ ਰਹਿਣਾ। ਇਸੇ ਕਰਕੇ ਹੀ ਮਹਾਰਾਜ ਕਹਿੰਦੇ ਨੇ ਕਿ ਭਾਈ ਇਹ ਜੀਵ ਸ੍ਰਿਸ਼ਟੀ ਜਿਹੜੀ ਹੈਗੀ ਆ ਇਹ ਮਿਥਿਆ। ਤੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੂੰ ਤਾਂ ਹੀ ਪਿਆਰ ਹੋ ਸਕਦਾ ਜੇਕਰ ਇਹ ਸੰਸਾਰ ਨੂੰ ਸੁਪਨਾ ਜਾਣੇ। ਤੋ ਸੁਪਨਾ ਇੱਕ ਅਵਸਥਾ ਹੁੰਦੀ ਆ, ਪਹਿਲੀ ਜਾਗਰਤ, ਦੂਸਰੀ ਸੁਪਨ, ਤੀਸਰੀ ਸੁਖੋਪਤੀ, ਚੌਥੀ ਤੁਰੀਆ, ਪੰਜਵੀਂ ਤੁਰੀਆ ਅਤੀਤ। ਤੋ ਮਹਾਰਾਜ ਕਹਿੰਦੇ ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਈ। ਜਿਸ ਤਰ੍ਹਾਂ ਇਸਤਰੀ ਦਾ ਪਤੀ ਪਰਦੇਸ਼ਾਂ ਦੇ ਵਿੱਚ ਹੋਵੇ ਤੇ ਉਹਨੂੰ ਸੁਪਨੇ ਦੇ ਵਿੱਚ ਪਤੀ ਮਿਲ ਜਾਵੇ, ਜਦੋਂ ਅੱਖਾਂ ਖੁੱਲ੍ਹਦੀਆਂ ਤੇ ਫਿਰ ਉਹ ਰੋਂਦੀ ਆ ਕਿ ਪਤੀ ਨਾਲ ਗੱਲਾਂ ਤੇ ਹੋਈਆਂ ਹੀ ਨਹੀਂ ਗੀਆਂ, ਮੈਂ ਤੇ ਗੱਲਾਂ ਬਾਤਾਂ ਕਰਨੀਆਂ ਸੀ, ਉਹਦੇ ਨਾਲ ਪਿਆਰ ਕਰਨਾ ਸੀਗਾ, ਉਹ ਤਾਂ ਹੋਇਆ ਹੀ ਨਹੀਂ ਗਾ। ਇਸੇ ਤਰ੍ਹਾਂ ਹੀ ਜਿਹੜਾ ਜਗਿਆਸੂ ਹੁੰਦਾ, ਪਰਮੇਸ਼ਰ ਪਰਮਾਤਮਾ ਦਾ ਪਿਆਰਾ ਹੁੰਦਾ, ਉਹ ਜਦੋਂ ਸੇਵਾ ਸਿਮਰਨ ਕਰਦਾ ਤੇ ਉਹਦੇ ਵੀ ਸੁਪਨੇ ਵਿੱਚ ਫਿਰ ਗੁਰੂ ਨਾਨਕ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਰਸ਼ਨ ਦਿੰਦੇ ਆ।
ਤੇ ਸੁਪਨੇ ਦੇ ਵਿੱਚ ਹੀ ਦਰਸ਼ਨ ਦਿੰਦੇ ਤੇ ਸੁਪਨੇ ਦੇ ਵਿੱਚ ਹੀ ਚਲੇ ਜਾਂਦੇ ਆ। ਸੁਪਨੇ ਆਇਆ ਭੀ ਗਿਆ, ਸੁਪਨੇ ਦੇ ਵਿੱਚ ਆਇਆ ਮਹਾਰਾਜ ਦੇ ਸੁਪਨੇ ਵਿੱਚ ਹੀ ਚਲੇ ਗਿਆ। ਜਦੋਂ ਫਿਰ ਨੇਤਰ ਖੁੱਲ੍ਹਦੇ ਉਦੋਂ ਪਰਮਾਤਮਾ ਦਾ ਪਿਆਰਾ ਫਿਰ ਰੋਂਦਾ ਕਿ ਮਹਾਰਾਜ ਮੈਂ ਤਾਂ ਤੁਹਾਡੇ ਚਰਨਾਂ ਦੇ ਉੱਤੇ ਮੱਥਾ ਟੇਕਣਾ ਸੀਗਾ, ਤਾਂ ਉਹਦਾ ਹੋਇਆ ਹੀ ਨਹੀਂਗਾ। ਹੋਰ ਵੀ ਪ੍ਰੇਮ ਵੱਧ ਜਾਂਦਾ ਵਾ, ਹੋਰ ਵੀ ਪ੍ਰੇਮ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵੱਧ ਜਾਂਦਾ, ਔਰ ਇਹ ਪ੍ਰੇਮ ਤਾਂ ਹੀ ਵੱਧਦਾ। ਕਹਿੰਦੇ ਆ ਕਿ ਆਪਣੀ ਹਸਤੀ ਕੋ ਮਿਟਾ ਜਦੀ ਮਰਤਬਾ ਚਾਹੇ। ਤੋ ਮਹਾਰਾਜ ਕਹਿੰਦੇ ਕਿ ਆਪਣੀ ਹਸਤੀ ਕੋ ਮਿਟਾ ਜਬੀ ਮਰਤਬਾ ਚਾਹੇ। ਸਾਧ ਸੰਗਤ, ਹਸਤੀ ਮਿਟਾਉਣ ਦਾ ਮਤਲਬ ਹੁੰਦਾ ਸਰੀਰ ਮਿਟਾਉਣਾ ਨਹੀਂ ਹੁੰਦਾ। ਹਸਤੀ ਮਿਟਾਉਣ ਦਾ ਮਤਲਬ ਹੁੰਦਾ ਕਿ ਵਾਹਿਗੁਰੂ ਦੀ ਜਦੋਂ ਸ਼ਰਨ ਵਿੱਚ ਆਇਆ, ਗੁਰੂ ਨਾਨਕ ਮਹਾਰਾਜ ਦੀ ਜਦੋਂ ਸ਼ਰਨ ਵਿੱਚ ਆਇਆ, ਤੇ ਫਿਰ ਆਪਣਾ ਜਿਹੜਾ ਰੁਤਬਾ ਏ ਉਹ ਸਭ ਕੁਛ ਹੀ ਭੁਲਾ ਕੇ ਆ, ਡਿਲੀਟ ਕਰਕੇ ਆ। ਮੈਂ ਨਿਮਾਣਾ ਵਾਂ, ਮੈਂ ਨਿਰਧਨ ਆ, ਮੈਂ ਨਿਆਸਰਾ ਵਾਂ, ਮੈਂ ਨਿਥੇਵਾਂ ਵਾਂ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਾਂ ਹੀ ਸ਼ਰਨ ਪ੍ਰਵਾਨ ਕਰਨਗੇ ਜੇਕਰ ਤੂੰ ਆਪਣੀ ਹਸਤੀ ਮਿਟਾ ਦੇਵੇਂਗਾ। ਤੇ ਜੇ ਇਹ ਸਭ ਕੁਝ ਲੈ ਕੇ ਆਵੇਂਗਾ ਗੁਰੂ ਦੇ ਕੋਲ, ਤੇ ਫਿਰ ਗੁਰੂ ਦੀ ਕਿਰਪਾ ਦਾ ਪਾਤਰ ਨਹੀਂ ਬਣ ਸਕਦਾ। ਸਾਧ ਸੰਗਤ, ਇੱਕ ਬੀਜ ਧਰਤੀ ਵਿੱਚ ਮਿੱਟੀ ਦੇ ਵਿੱਚ ਗਲਦਾ, ਫਿਰ ਉਹ ਰੁੱਖ ਬਣਦਾ, ਫਿਰ ਉਹਨੂੰ ਫੁੱਲ ਲੱਗਦੇ ਆ, ਫਲ ਲੱਗਦਾ। ਤੇ ਜੇਕਰ ਉਹ ਬੀਜ ਕਵੇ ਕਿ ਨਹੀਂ ਨਹੀਂ ਮੈਂ ਮਿੱਟੀ ਦੇ ਵਿੱਚ ਨਹੀਂ ਗਲਣਾ ਤੇ ਮੈਂ ਰੁੱਖ ਬਣ ਜਾਵਾਂ ਤੇ ਫੁੱਲ ਵੀ ਲੱਗਣ, ਮੈਨੂੰ ਫਲ ਵੀ ਲੱਗੇ, ਤੇ ਮੈਂ ਮਿੱਟੀ 'ਚ ਗਲਾਂ ਨਾ, ਤਾਂ ਇੱਦਾਂ ਹੋ ਸਕਦੀ ਨਹੀਂ, ਇੱਦਾਂ ਨਹੀਂ ਹੋ ਸਕਦੀ। ਜਦੀ ਉਹਨੇ ਰੁੱਖ ਬਣਨਾ ਵਾ ਤਾਂ ਫਿਰ ਉਹਨੂੰ ਮਿੱਟੀ ਦੇ ਵਿੱਚ ਗਲਣਾ ਹੀ ਪਊਗਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਜਿਨ੍ਹਾਂ ਵੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੂੰ ਪ੍ਰੇਮ ਕੀਤਾ, ਉਹਨਾਂ ਨੇ ਇਸ ਸੰਸਾਰ ਨੂੰ ਸੁਪਨਾ ਜਾਣਿਆ। ਭਾਈ ਕਨ੍ਹਈਆ ਜੀ ਨੇ ਆਪਣੀ ਹਸਤੀ ਮਿਟਾਈ, ਸ਼ਰਨਾਗਤ ਵਿੱਚ ਆਏ ਤੇ ਚੂਲੀ ਚੂਲੀ ਉਹਨਾਂ ਨੇ ਪਾਣੀ ਪਿਆਉਣ ਦੀ ਸੇਵਾ ਕੀਤੀ ਜੰਗ ਦੇ ਮੈਦਾਨ ਦੇ ਵਿੱਚ। ਇੰਨੇ ਦੇ ਵਿੱਚ ਹੀ ਗੁਰੂ ਮਹਾਰਾਜ ਪ੍ਰਸੰਨ ਹੋ ਗਏ ਤੇ ਉਹਨਾਂ ਨੂੰ ਵਰ ਦਿੱਤਾ। ਉਹਨਾਂ ਦੇ ਨਾਂ ਦੀ ਸੰਪਰਦਾ ਚੱਲ ਪਈ, ਬਖਸ਼ਿਸ਼ ਦੇ ਪਾਤਰ ਬਣ ਗਏ, ਜ਼ੀਰੋ ਤੋਂ ਹੀਰੋ ਬਣ ਗਏ। ਕਿਉਂ? ਕਿਉਂਕਿ ਜਦੋਂ ਉਹਨਾਂ ਨੇ ਆਪਣੀ ਹਸਤੀ ਮਿਟਾਈ ਹੈ। ਇਸੇ ਤਰ੍ਹਾਂ ਹੀ ਗੁਰੂ ਰਾਮਦਾਸ ਜੇਠਾ, ਜਿਸ ਦਾ ਮਾਂ ਵੀ ਹੈ ਨਹੀਂ, ਪਿਓ ਵੀ ਹੈ ਨਹੀਂ, ਤੇ ਜਿਹੜੇ ਸਰੀਕੇ ਭਾਈਚਾਰੇ ਉਹਨਾਂ ਨੇ ਵੀ ਤਿਆਗ ਦਿੱਤਾ ਤੇ ਗਲੀਆਂ ਦੇ ਵਿੱਚ ਰੁਲਦੇ ਫਿਰਦੇ ਆ। ਹਮ ਗਲੀ ਗਲੀ ਰੁਲਤੇ ਫਿਰਦੇ, ਕੋਈ ਬਾਤ ਨਾ ਪੁੱਛਦਾ। ਬਹੁਤ ਦੁਖੀ ਆ। ਤੇ ਜਦੋਂ ਫਿਰ ਆਪਣੀ ਹਸਤੀ ਨੂੰ ਮਿਟਾ ਕੇ ਆਏ ਆ ਗੁਰੂ ਅਮਰਦਾਸ ਦੀ ਸ਼ਰਨ ਦੇ ਵਿੱਚ ਕਿ ਮਹਾਰਾਜ ਮੈਂ ਦਰਖਤ ਬਣਨਾ ਤੇ ਮੈਂ ਉਸ ਬੀਜ ਵਾਂਗੂ ਮਿੱਟੀ ਦੇ ਵਿੱਚ ਰਲੂੰਗਾ। ਫਿਰ ਗੁਰੂ ਅਮਰਦਾਸ ਮਹਾਰਾਜ ਨੂੰ ਮਹਾਰਾਜ ਨੂੰ ਉਹਨਾਂ ਨੇ ਇਹ ਨਹੀਂ ਅੱਗਿਓਂ ਆਪਣੀ ਹਸਤੀ ਦਿਖਾਈ ਕਿ ਮਹਾਰਾਜ ਮੈਂ ਲਾਹੌਰ ਦਾ ਵਾਸੀ ਹਾਂ। ਅੱਜ ਵੱਡੇ ਵੱਡੇ ਸ਼ਹਿਰਾਂ ਦਾ ਨਾਂ ਲੈ ਕੇ ਲੋਕ ਆਪਣੇ ਆਪ ਨੂੰ ਹੰਕਾਰ ਦਿਖਾਉਂਦੇ ਆ ਕਿ ਮੈਂ ਬਹੁਤ ਵੱਡੇ ਮੁਲਕ ਦਾ ਵਾਂ, ਮੈਂ ਅਮਰੀਕਾ ਦਾ ਵਾਂ, ਮੈਂ ਦਿੱਲੀ ਦਾ ਵਾਂ। ਤੋ ਗੁਰੂ ਜੇਠਾ ਜੀ ਨੇ ਇਹ ਗੁਰੂ ਅਮਰਦਾਸ ਨੂੰ ਚਿਤਾਰਿਆ ਨਹੀਂ ਕਿ ਮਹਾਰਾਜ ਮੈਂ ਲਾਹੌਰ ਦਾ ਵਾਸੀ ਹਾਂ। ਨਹੀਂ ਆਖਿਆ ਮਹਾਰਾਜ ਮੈਂ ਤੇ ਕੁਛ ਵੀ ਨਹੀਂ ਗਾ, ਮੈਂ ਤੁਹਾਡੇ ਚਰਨਾਂ ਦੀ ਧੂੜ ਵੀ ਨਹੀਂ ਗਾ। ਆਪਣੀ ਹਸਤੀ ਨੂੰ ਮਿਟਾਇਆ ਤੇ ਟੋਕਰੀ ਢੋ ਢੋ ਕੇ ਉਹਨਾਂ ਨੇ ਸੇਵਾ ਕੀਤੀ। ਸੰਸਾਰ ਨੂੰ ਸੁਪਨਾ ਸਮਝ ਕੇ ਉਹਨਾਂ ਨੇ ਕਈ ਸਾਲ ਸੇਵਾ ਕੀਤੀ, ਭਗਤੀ ਕੀਤੀ, ਲੰਗਰ ਦੀ ਸੇਵਾ ਕੀਤੀ, ਭਾਈਚਾਰੇ ਦੀਆਂ ਗੱਲਾਂ ਸੁਣੀਆਂ ਤੇ ਫਿਰ ਉਹਨਾਂ ਦੀ ਹਸਤੀ ਮਿੱਟੀ ਦੇ ਵਿੱਚ ਰਲੀ। ਬੀਜ ਜਿੱਦਾਂ ਮਿੱਟੀ 'ਚ ਰਲਿਆ ਤੇ ਪੁੰਗਰਿਆ ਦਰਖਤ ਬਣਿਆ, ਇਸੇ ਤਰ੍ਹਾਂ ਹੀ ਉਹ ਵੀ ਮਿੱਟੀ ਦੇ ਨਾਲ ਮਿੱਟੀ ਹੋ ਗਏ। ਇਸ ਸੰਸਾਰ ਨੂੰ ਸੁਪਨਾ ਜਾਣਿਆ, ਆਪਣੀ ਵਡਿਆਈ ਨੂੰ ਸੁਪਨਾ ਜਾਣਿਆ ਉਹਨਾਂ ਨੇ। ਤੇ ਫਿਰ ਦੇਖੋ ਕਿ ਉਹਨਾਂ ਨੂੰ ਐਸਾ ਰੁੱਖ ਲੱਗਾ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਰੂਪੀ ਜਿਹੜਾ ਦਰਖਤ ਲੱਗਾ, ਉਹ ਅੱਜ ਸਾਰੀ ਦੁਨੀਆ ਉਹਦੀ ਸੁਗੰਧੀ ਲੈ ਰਹੀ ਆ ਉਹਨੂੰ, ਔਰ ਉਹਨੂੰ ਫਲ ਲੱਗਾ ਖਾ ਰਹੀ ਆ। ਤੋ ਇਸੇ ਕਰਕੇ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸੁਪਨਾ ਜ਼ਰੂਰ ਦੇਖਣਾ ਚਾਹੀਦਾ, ਪਰ ਸੁਪਨਾ ਪਰਮੇਸ਼ਰ ਪਰਮਾਤਮਾ ਜੀ ਦੀ ਬਖਸ਼ਿਸ਼ ਵਾਲਾ ਹੀ ਦੇਖਣਾ ਚਾਹੀਦਾ ਕਿ ਮਹਾਰਾਜ ਇਹ ਸੰਸਾਰ ਜਿਹੜਾ ਇਹ ਮਿਥਿਆ, ਔਰ ਮਿਥਿਆ ਸੰਸਾਰ ਦੇ ਵਿੱਚ ਹਰੇਕ ਕਾਲ ਦੇ ਅਧੀਨ ਆ ਤੇ ਕਾਲ ਦੇ ਅਧੀਨ ਹੀ ਸੰਸਾਰ ਆ, ਬਾਅਦ ਦੇ ਵਿੱਚ ਕੋਈ ਨਹੀਂ। ਇਹ ਜਿਹੜੀ ਜਵਾਨੀ ਦੇ ਵਿੱਚ ਹੀ ਪਰਮੇਸ਼ਰ ਪਰਮਾਤਮਾ ਦੀ ਭਗਤੀ ਤੇ ਸੇਵਾ ਹੋਣੀ ਹੈ। ਜਿਹਦੇ ਮਨ ਦੇ ਵਿੱਚ ਆ ਗਿਆ ਕਿ ਮਹਾਰਾਜ ਮੈਂ ਤਾਂ ਕਰਨੀ ਕਰਨੀ ਹੈ, ਸੇਵਾ ਸਿਮਰਨ ਕਰਨਾ ਹੀ ਕਰਨਾ, ਉਹਨੂੰ ਪਰਮਾਤਮਾ ਜੀ ਬਖਸ਼ਿਸ਼ ਕਰਕੇ ਇਹ ਬਖਸ਼ਿਸ਼ ਕਰਦੇ ਨੇ। ਤੇ ਗੁਰੂ ਰਾਮਦਾਸ ਫਿਰ ਜ਼ੀਰੋ ਤੋਂ ਹੀਰੋ ਬਣ ਗਏ। ਕਿਉਂ? ਸੰਸਾਰ ਨੂੰ ਉਹਨਾਂ ਨੇ ਸੁਪਨਾ ਜਾਣਿਆ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਵੀ ਉੱਜੜ ਗਿਆ, ਕਿਲ੍ਹਾ ਵੀ ਛੁੱਟ ਗਿਆ, ਪਰਿਵਾਰ ਵੀ ਵਿਛੜ ਗਿਆ, ਖੇਰੂ ਖੇਰੂ ਹੋ ਗਿਆ, ਸਭ ਕੁਝ ਹੀ ਬਰਬਾਦ ਹੋ ਗਿਆ। ਤੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਦੋਂ ਬਰਾਜੇ ਆ ਤੇ ਭਾਈ ਦਇਆ ਸਿੰਘ ਆਦਿਕ ਸਿੰਘਾਂ ਨੇ ਦਰਸ਼ਨ ਕੀਤੇ ਤੇ ਆਖਿਆ, ਮਹਾਰਾਜ ਤੁਹਾਡੇ ਚਿਹਰੇ ਤੇ ਜਲਾਲ ਅੱਗੇ ਵਾਂਗੂ ਹੀ ਆ। ਤੇ ਮਹਾਰਾਜ ਕਹਿਣ ਲੱਗੇ ਕਿ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਆ? ਸਿੰਘ ਕਹਿਣ ਲੱਗੇ, ਮਹਾਰਾਜ ਬਹੁਤ ਨੁਕਸਾਨ ਹੋ ਗਿਆ, ਬੱਚੇ ਸਾਹਿਬਜ਼ਾਦੇ ਵਿਛੜ ਗਏ ਆ, ਸ਼ਹੀਦ ਹੋ ਗਏ ਆ, ਅਨੰਦਪੁਰ ਸਾਹਿਬ ਵਿਛੜ ਗਿਆ। ਤੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਸਿੰਘੋ, ਆਪਾਂ ਲੈ ਕੇ ਕੀ ਆਏ ਸੀ ਜੋ ਵਿਛੜ ਗਿਆ? ਇੱਥੋਂ ਦਾ ਸੀ, ਇੱਥੇ ਹੀ ਰਹਿ ਗਿਆ। ਕੀ ਲੈ ਕੇ ਆਏ ਸੀ ਜੋ ਆਪਣੇ ਕੋਲੋਂ ਵਿਛੜ ਗਿਆ? ਇਹ ਤਾਂ ਭਾਈ ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇਹ ਤਾਂ ਤਮਾਸ਼ਾ ਦੇਖਣਾ ਸੀਗਾ, ਤਮਾਸ਼ਾ ਦੇਖ ਲਿਆ ਵਾ। ਇਹ ਜਗਤ ਸੁਪਨਾ ਵਾ, ਮਿਥਿਆ ਵਾ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ, ਇਹ ਰਹਿਣਾ ਹੀ ਨਹੀਂ ਹੈਗਾ। ਇਸ ਕਰਕੇ ਕੋਈ ਕਿਸੇ ਪ੍ਰਕਾਰ ਦਾ ਸਾਨੂੰ ਗਮ ਨਹੀਂ ਹੈਗਾ। ਉਹ ਹੀ ਗੁਰੂ ਗੋਬਿੰਦ ਸਿੰਘ ਜੀ ਜ਼ੀਰੋ ਤੋਂ ਹੀਰੋ ਹੋ ਗਏ। ਇਸੇ ਤਰ੍ਹਾਂ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਦੁਆਪਰ ਦੇ ਵਿੱਚ ਜਦੋਂ ਕੌਰਵਾਂ ਦਾ ਤੇ ਪਾਂਡਵਾਂ ਦਾ ਜੰਗ ਲੱਗਾ ਵਾ ਤੇ ਜੰਗ ਦੇ ਮੈਦਾਨ ਦੇ ਵਿੱਚ ਅਰਜਨ ਜਿਹੜਾ ਉਹ ਆਪਣਾ ਤੀਰ ਕਮਾਨ ਉਹਨੇ ਸਿੱਟ ਦਿੱਤਾ ਤੇ ਕ੍ਰਿਸ਼ਨ ਨੂੰ ਕਹਿਣ ਲੱਗਾ ਕਿ ਮਹਾਰਾਜ ਮੈਂ ਨਹੀਂ ਲੜ ਸਕਦਾ, ਅੱਗੇ ਤੇ ਮੇਰੇ ਸਾਰੇ ਰਿਸ਼ਤੇਦਾਰ ਹੀ ਖੜੋਤੇ ਆ, ਤੇ ਇਹ ਮੇਰੇ ਜਿੰਨੇ ਵੀ ਰਿਸ਼ਤੇਦਾਰ ਨੇ, ਚਾਚੇ ਤਾਏ ਦੇ ਪੁੱਤ ਭਰਾ ਨੇ ਸਾਰੇ, ਇਹਨਾਂ ਦੇ ਨਾਲ ਮੈਂ ਕੀ ਲੈਣਾ, ਇਹਨਾਂ ਨੂੰ ਮੈਂ ਕੀ ਮਾਰਾਂ, ਕੀ ਮੈਨੂੰ ਮਿਲੂਗਾ? ਉਹਨੂੰ ਮੋਹ ਪੈ ਗਿਆ, ਅਸੱਤੀ ਹੋ ਗਈ। ਤੇ ਫਿਰ ਕ੍ਰਿਸ਼ਨ ਨੇ ਅਰਜਨ ਨੂੰ ਗੀਤਾ ਸੁਣਾਈ ਕਿ ਹੇ ਅਰਜਨ, ਇਹ ਜੰਗ ਦਾ ਮੈਦਾਨ ਆ, ਇਹ ਕੋਈ ਮਹਿਫਲ ਨਹੀਂ ਲੱਗੀ ਕਿ ਜਿੱਥੇ ਤੂੰ ਬਖਸ਼ਿਆ ਜਾਏਗਾ। ਤੂੰ ਜੰਗ ਦੇ ਮੈਦਾਨ ਦੇ ਵਿੱਚ ਆ, ਉਹ ਹਥਿਆਰਬੰਦ ਅੱਗੇ ਖੜੋਤੇ ਆ, ਜੇ ਤੂੰ ਹਮਲਾ ਨਾ ਕੀਤਾ ਤੇ ਉਹਨਾਂ ਨੇ ਤੇਰੇ ਟੋਟੇ ਟੋਟੇ ਕਰ ਦੇਣੇ ਆ। ਇੱਥੇ ਹੁਣ ਮੋਹ ਕੋਈ ਥਾਂ ਨਹੀਂ ਹੈਗੀ, ਇਹ ਸੁਪਨਾ ਵਾ, ਤੂੰ ਕੀ ਲੈ ਕੇ ਆਇਆ ਸੀਗਾ ਜੋ ਵਿਛੜ ਜਾਣਾ ਵਾ, ਇੱਥੋਂ ਦਾ ਸੀ ਇੱਥੇ ਹੀ ਰਹਿ ਜਾਣਾ। ਇਸ ਤਰ੍ਹਾਂ ਫਿਰ ਉਪਦੇਸ਼ ਦਿੱਤਾ ਤੇ ਅਰਜਨ ਜਿਹੜਾ ਸੀਗਾ ਉਹ ਮੋਹ ਮੁਕਤ ਹੋਇਆ, ਸੰਸਾਰ ਨੂੰ ਸੁਪਨਾ ਜਾਣਿਆ ਤੇ ਫਿਰ ਉਹਨੇ ਜੰਗ ਕੀਤੀ। ਤੋ ਮਹਾਰਾਜ ਕਹਿੰਦੇ ਆ ਕਿ ਇਸੇ ਤਰ੍ਹਾਂ ਹੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਜਿਹਨੇ ਵੀ ਪਰਮਾਤਮਾ ਦਾ ਨਾਮ ਸੁਣਿਆ, ਜਿਹਨੇ ਵੀ ਉਪਦੇਸ਼ ਮਹਾਰਾਜ ਦਾ ਲਿਆ ਵਾ, ਤੇ ਉਹ ਹੀ ਕ੍ਰਿਸ਼ਨ ਨੇ ਜੋ ਵੀ ਸੁਣਾਇਆ ਅਰਜਨ ਨੂੰ, ਤੇ ਅਰਜਨ ਨੇ ਸੁਣ ਕੇ ਤੇ ਫਿਰ ਅਮਲ ਕੀਤਾ ਤੇ ਭਾਈ ਉਹਨੇ ਫਿਰ ਮੋਹ ਨੂੰ ਛੱਡਿਆ ਤੇ ਜੰਗ ਦੇ ਮੈਦਾਨ ਦੇ ਵਿੱਚ ਚਲੇ ਗਿਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਸਤਿਗੁਰ ਨੇ ਬਾਣੀ ਬਹੁਤ ਬਖਸ਼ਿਸ਼ ਕਰਕੇ ਦਿੱਤੀ ਹੈ।
ਬਖਸ਼ਿਸ਼ ਕਰਕੇ ਬਾਣੀ ਦਿੱਤੀ ਆ ਗੁਰੂ ਜੀ ਨੇ, ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਸਾਹਿਬ ਨੇ, ਕਿਉਂਕਿ ਮਨੁੱਖ ਜਿਹੜਾ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਬੋਲਣਾ ਪੈਂਦਾ। ਜਦੀ ਇੱਕ ਮਹੀਨਾ ਨਾ ਬੋਲੇ ਤੇ ਜ਼ਬਾਨ ਬੰਦ ਹੋ ਜੂਗੀ, ਇੱਕ ਮਹੀਨਾ ਅੱਖਾਂ ਬੰਦ ਕਰੇ ਤੇ ਨਿਗਾਹ ਵਾਪਸ ਚਲੇ ਜਾਏਗੀ। ਨਾ ਬੋਲੇਗਾ ਮਹੀਨਾ ਤੇ ਜ਼ਬਾਨ ਦੀ ਬੋਲੀ ਜਿਹੜੀ ਉਹ ਵਾਪਸ ਜਾਣੀ ਸ਼ੁਰੂ ਹੋ ਜਾਏਗੀ। ਇਸੇ ਤਰ੍ਹਾਂ ਹੀ ਨੇਤਰਾਂ ਨੂੰ ਨਾ ਵਰਤੇਗਾ ਤੇ ਫਿਰ ਨੇਤਰ ਜੋਤੀ ਵੀ ਵਾਪਸ ਜਾਣੀ ਸ਼ੁਰੂ ਹੋ ਜਾਂਦੀ ਹੈ। ਇਹ ਅੰਗ ਜਿਹੜੇ ਨੇ ਇਹ ਕੰਮ ਕਰਦੇ ਨੇ ਤਾਂ ਹੀ ਇਹਨਾਂ 'ਚ ਤਾਕਤ ਆ। ਇਸੇ ਕਰਕੇ ਹੀ ਸਿਆਣੇ ਪੁਰਸ਼ ਕਹਿੰਦੇ ਹੁੰਦੇ ਆ ਕਿ ਕੰਮ ਧੰਦਾ ਕਰਦਿਆਂ ਹੱਡਾਂ ਪੈਰਾਂ ਵਿੱਚ ਜਾਨ ਰਹਿੰਦੀ ਆ, ਉਹ ਬਲਵਾਨ ਰਹਿੰਦੇ ਆ, ਤੇ ਜਿਹੜੇ ਹੱਡ ਪੈਰ ਕੰਮ ਨਹੀਂ ਕਰਦੇ ਉਹ ਬੇਕਾਰ ਹੋ ਜਾਂਦੇ ਆ। ਅੱਜ ਇਸੇ ਤਰ੍ਹਾਂ ਹੀ ਬਹੁਤ ਜ਼ਿਆਦਾ ਦੁਨੀਆ ਜਿਹੜੀ ਹੈਗੀ ਆ ਉਹ ਬੇਕਾਰ ਹੋ ਗਈ ਆ, ਕਿਉਂਕਿ ਕੰਮ ਸਾਰਾ ਮਸ਼ੀਨਰੀ ਨੇ ਲੈ ਲਿਆ। ਹੱਥਾਂ ਨਾਲ ਕੁਛ ਵੀ ਨਹੀਂ ਰਿਹਾ, ਨਾ ਦੁੱਧ ਰਿੜਕਣਾ, ਨਾ ਪੱਠੇ ਕੁਤਰਨੇ, ਕੋਈ ਕੰਮ ਨਹੀਂ ਰਿਹਾ ਹੱਥਾਂ ਦੇ ਨਾਲ, ਤੇ ਸਰੀਰ ਬੇਕਾਰ ਹੋ ਗਿਆ। ਤੇ ਸਿਆਣੇ ਕਹਿੰਦੇ ਨੇ ਕਿ ਜਿੰਨਾ ਕੰਮ ਕਰੋ ਓਨਾ ਹੀ ਸਰੀਰ ਪੱਕਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਨਾਲ ਗੱਲ ਨਹੀਂ ਕਰਦਾ ਤੇ ਗੱਲਾਂ ਕਰਨੀਆਂ ਪੈਣੀਆਂ, ਨਹੀਂ ਤਾਂ ਫਿਰ ਬੰਦੇ ਨੂੰ ਡਿਪਰੈਸ਼ਨ ਹੋ ਜਾਂਦਾ, ਜੀਵ ਨੂੰ ਡਿਪਰੈਸ਼ਨ ਹੋ ਜਾਂਦਾ। ਸੁਣਨੀਆਂ ਪੈਣੀਆਂ, ਸੁਣਾਉਣੀਆਂ ਪੈਣੀਆਂ। ਤਾਂ ਮਹਾਰਾਜ ਨੇ ਬਾਣੀ ਬਖਸ਼ਿਸ਼ ਕਰਕੇ ਪ੍ਰਗਟ ਕਰ ਦਿੱਤੀ ਹੈ ਕਿ ਭਾਈ ਆਪ ਹੀ ਬਾਣੀ ਪੜ੍ਹ ਜ਼ੁਬਾਨ ਦੇ ਨਾਲ ਤੇ ਆਪਣੇ ਹੀ ਕੰਨਾਂ ਦੇ ਨਾਲ ਸੁਣ। ਇਹਨੂੰ ਸਿਮਰਨ ਕਹਿੰਦੇ ਆ। ਆਪ ਹੀ ਅੰਦਰ ਸ਼ਬਦ ਦਾ ਅਭਿਆਸ ਕਰਨਾ, ਮਨ ਕਰਕੇ ਸ਼ਬਦ ਦਾ ਅਭਿਆਸ ਕਰਨਾ ਤੇ ਮਨ ਕਰਕੇ ਸੁਣਨਾ, ਇਹਨੂੰ ਸਿਮਰਨ ਕਹਿੰਦੇ ਆ। ਆਪਣੀ ਜ਼ੁਬਾਨ ਦੇ ਨਾਲ ਹੀ ਬਾਣੀ ਪੜ੍ਹਨੀ ਤੇ ਆਪਣੇ ਕੰਨਾਂ ਦੇ ਨਾਲ ਹੀ ਬਾਣੀ ਸੁਣਨੀ, ਇਹ ਸਿਮਰਨ ਦੇ ਵਿੱਚ ਆ ਜਾਂਦਾ। ਔਰ ਇਸ ਤਰ੍ਹਾਂ ਕਰਨ ਦੇ ਨਾਲ ਫਿਰ ਡਿਪਰੈਸ਼ਨ ਨਹੀਂ ਹੁੰਦਾ ਤੇ ਮਨ ਦੇ ਵਿੱਚ ਹਰੇਕ ਪ੍ਰਕਾਰ ਦੀ ਪ੍ਰਸੰਨਤਾ ਆ ਜਾਂਦੀ ਹੈ। ਤਾਂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਬਾਣੀ ਬਖਸ਼ਿਸ਼ ਕਰਕੇ ਦਿੱਤੀ ਆ। ਤੋ ਇਹ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਇਹ ਜਿਹੜਾ ਸੰਸਾਰ ਨੂੰ ਸੁਪਨਾ ਸਮਝਣਾ ਇਹ ਬਹੁਤ ਕਠਿਨ ਹੁੰਦਾ, ਔਰ ਸੌ ਪਰਸੈਂਟ ਨਹੀਂ ਪਰ ਦਸ ਪਰਸੈਂਟ ਧਾਰਨ ਕਰ ਲਵੇ, ਇਹਦੇ ਨਾਲ ਹੀ ਬਹੁਤ ਬਖਸ਼ਿਸ਼ ਹੋ ਜਾਂਦੀ ਹੈ। ਜਿਸ ਤਰ੍ਹਾਂ ਇੱਕ ਵਾਰੀ ਬਿੱਲੀ ਚੂਹਿਆਂ ਦੇ ਇਲਾਕੇ ਦੇ ਵਿੱਚ ਆ ਗਈ ਤੇ ਚੂਹੇ ਮਾਰ-ਮਾਰ ਖਾਣੇ ਸ਼ੁਰੂ ਕਰ ਦਿੱਤੇ ਬਿੱਲੀ ਨੇ, ਤੇ ਚੂਹਿਆਂ ਦੀ ਗਿਣਤੀ ਘਟਣੀ ਸ਼ੁਰੂ ਹੋ ਗਈ। ਇੱਕ ਦਿਨ ਚੂਹਿਆਂ ਨੇ ਮੀਟਿੰਗ ਕੀਤੀ ਕਿ ਬਿੱਲੀ ਆਉਂਦੀ ਆ ਤੇ ਆਪਾਂ ਨੂੰ ਖਾ ਜਾਂਦੀ ਆ, ਤੇ ਇਹਦਾ ਕੀ ਹੱਲ ਆ। ਉਸ ਮੀਟਿੰਗ ਦੇ ਵਿੱਚ ਇੱਕ ਸਿਆਣੇ ਚੂਹੇ ਨੇ ਆਖਿਆ ਕਿ ਇਸ ਤਰ੍ਹਾਂ ਕਰੋ ਕਿ ਜਦੋਂ ਬਿੱਲੀ ਆਉਂਦੀ ਹੈ ਨਾ, ਤੇ ਬਿੱਲੀ ਦੇ ਗਲ ਦੇ ਵਿੱਚ ਟੱਲੀ ਬੰਨ੍ਹ ਦਿਓ। ਜਦੋਂ ਬਿੱਲੀ ਆਊਗੀ, ਟੱਲੀ ਵੱਜੂਗੀ ਤੇ ਪਤਾ ਲੱਗ ਜਾਏਗਾ ਤਾਂ ਆਪਾਂ ਰੋਡਾਂ 'ਚ ਵੜ ਜਾਂਗੇ। ਕਹਿੰਦੇ ਗੱਲ ਠੀਕ ਆ। ਫਿਰ ਇੱਕ ਚੂਹੇ ਨੇ ਆਖਿਆ ਕਿ ਦੱਸੋ ਵੀ ਹੁਣ ਟੱਲੀ ਬੰਨੂ ਕੌਣ? ਸੋ ਮਹਾਰਾਜ ਕਹਿੰਦੇ ਕਿ ਓਨਾ ਕੁ ਸੁਪਨਾ ਦੇਖੋ ਜਿੰਨਾ ਸੁਪਨਾ ਪੂਰਾ ਕਰ ਸਕਦੇ ਆ। ਉਹ ਸੁਪਨਾ ਨਾ ਦੇਖੋ ਜਿਹੜਾ ਸੁਪਨਾ ਪੂਰਾ ਹੀ ਨਹੀਂ ਕਰ ਸਕਦੇ। ਅੱਜ ਮਨੁੱਖ ਜਿਹੜਾ ਉਹ ਵਾਧੂ ਖਰਚੇ, ਫਾਲਤੂ ਖਰਚੂ ਫਾਲਤੂ ਖਰਚੇ ਕਰਦਾ ਔਰ ਇਸੇ ਕਰਕੇ ਹੀ ਉਹ ਦੁਖੀ ਹੋ ਜਾਂਦਾ। ਨਿਤਾਂਤ ਆਪਣੇ ਜੀਵਨ ਨੂੰ ਗੁਰੂ ਮਹਾਰਾਜ ਪਿਛਲੇ ਪੁਰਖਾਂ ਵਾਂਗੂ ਸਹਿਜ ਦੇ ਵਿੱਚ ਜੀਣਾ ਚਾਹੀਦਾ, ਤਾਂ ਕਿ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਹੀਂ ਆਉਂਦੀ ਤੇ ਮਨ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਕਈ ਸੁਪਨੇ ਜਿਹੜੇ ਹੈਗੇ ਆ ਉਹ ਝੂਠੇ ਹੁੰਦੇ ਆ ਤੇ ਕਈ ਸੁਪਨੇ ਸੱਚੇ ਵੀ ਹੋ ਜਾਂਦੇ ਆ। ਸੁਪਨੇ ਸੁਪਨੇ ਦਾ ਮਤਲਬ ਹੁੰਦਾ ਸੋ ਫਨਾ, ਜਿਹੜਾ ਦੇਖਦਿਆਂ ਹੀ ਫਨਾ ਹੋ ਜਾਵੇ। ਸੁਪਨਾ ਆਉਂਦਾ, ਆਪਣੀ ਇੱਕ ਸੰਸਾਰ ਦੇ ਵਿੱਚ ਇੱਕ ਲੀਲਾ ਵਿਖਾਉਂਦਾ ਤੇ ਜਿਉਂ ਅੱਖਾਂ ਖੁੱਲਦੀਆਂ ਤੇ ਉਹ ਸਾਰਾ ਸੁਪਨਾ ਜਿਹੜਾ ਹੈਗਾ ਉਹ ਮਿਥਿਆ ਹੋ ਜਾਂਦਾ। ਇਸੇ ਤਰ੍ਹਾਂ ਹੀ ਇਹ ਜਿਹੜਾ ਅੱਖਾਂ ਦੇ ਨਾਲ ਸੰਸਾਰ ਨੂੰ ਦੇਖਦੇ ਆ, ਇਹ ਵੀ ਇੱਕ ਸੁਪਨਾ ਹੀ ਚੱਲ ਰਿਹਾ। ਪਰ ਜਦੋਂ ਬ੍ਰਹਮ ਗਿਆਨ ਹੁੰਦਾ, ਪ੍ਰਮਾਤਮਾ ਦਾ ਗਿਆਨ ਹੁੰਦਾ, ਪ੍ਰਮਾਤਮਾ ਦਾ ਅੰਦਰ ਜਦੋਂ ਪ੍ਰਕਾਸ਼ ਹੁੰਦਾ, ਵਾਹਿਗੁਰੂ ਦੀ ਜਦੋਂ ਪ੍ਰਾਪਤੀ ਹੁੰਦੀ ਆ, ਤੇ ਉਦੋਂ ਫਿਰ ਇਹ ਸੰਸਾਰ ਦਾ ਜਿਹੜਾ ਚੱਲ ਰਿਹਾ ਸੁਪਨਾ ਇਹ ਵੀ ਨਿਵਰਤ ਹੋ ਜਾਂਦਾ। ਤੇ ਇਸੇ ਨੂੰ ਹੀ ਮਹਾਰਾਜ ਕਹਿੰਦੇ ਨੇ ਕਿ ਫਿਰ ਉਹ ਮੁਕਤ ਹੋ ਜਾਂਦਾ, ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ। ਤੋ ਕਈ ਸੁਪਨੇ ਝੂਠੇ ਹੁੰਦੇ ਆ ਤੇ ਕਈ ਸੁਪਨੇ ਸੱਚੇ ਵੀ ਹੁੰਦੇ ਆ। ਇੱਕ ਵਾਰੀ ਮਾਤਾ ਜੀਤੋ ਜੀ ਨੂੰ ਸੁਪਨਾ ਆਇਆ ਕਿ ਆਨੰਦਪੁਰ ਸਾਹਿਬ ਉੱਜੜ ਗਿਆ ਵਾ, ਸਾਹਿਬਜ਼ਾਦੇ ਵਿਛੜ ਗਏ ਆ, ਜੰਗ ਲੱਗੀ ਆ, ਬਹੁਤ ਨੁਕਸਾਨ ਹੋ ਗਿਆ। ਦਸਵੇਂ ਪਾਤਸ਼ਾਹ ਜੀ ਨੂੰ ਦੱਸਿਆ ਮਾਤਾ ਜੀਤੋ ਜੀ ਨੇ ਕਿ ਮਹਾਰਾਜ ਮੈਨੂੰ ਸੁਪਨਾ ਆਇਆ, ਬੜੀ ਸਾਖੀ ਮਸ਼ਹੂਰ ਆ ਕਿ ਐਦਾਂ ਐਦਾਂ ਹੋਈ ਆ, ਤੇ ਮਹਾਰਾਜ ਮੈਂ ਤਾਂ ਨਹੀਂ ਇਹ ਸਹਿ ਸਕਦੀ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਦੱਸਿਆ। ਉਸ ਤੋਂ ਬਾਅਦ ਫਿਰ ਮਾਤਾ ਜੀ ਸੱਚਖੰਡ ਨੂੰ ਪਿਆਨਾ ਕਰ ਗਏ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਸੁਪਨੇ ਜਿਹੜੇ ਹੁੰਦੇ ਆ ਇਹ ਸੱਚੇ ਵੀ ਹੋ ਜਾਂਦੇ ਆ ਤੇ ਝੂਠੇ ਵੀ ਹੋ ਜਾਂਦੇ ਆ। ਔਰ ਇਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਹਰੇਕ ਹੀ ਮਨੁੱਖ ਨੂੰ ਰਾਤ ਨੂੰ ਸੁੱਤੇ ਪਏ ਨੂੰ ਸੁਪਨਾ ਆਉਂਦਾ ਹੀ ਆਉਂਦਾ।
ਔਰ ਇਹ ਅਕਾਲ ਪੁਰਖ ਵਾਹਿਗੁਰੂ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਤਾਰ, ਰੋਜ਼ ਦੀ ਰੋਜ਼ ਨਵਾਂ ਨਵਾਂ ਸੁਪਨਾ ਦਿਖਾ ਕੇ ਅਕਾਲ ਪੁਰਖ ਵਾਹਿਗੁਰੂ ਆਪਣੇ ਜੀਵ ਨੂੰ ਪ੍ਰਸੰਨ ਰੱਖਦਾ ਕਿ ਭਾਈ ਇਹ ਪ੍ਰਸੰਨਤਾ ਚ ਬਣਿਆ ਰਹੇ, ਇਹ ਜੀਵ ਦੇ ਕੋਲੋਂ ਮੈਂ ਕੰਮ ਬਹੁਤ ਲੈਣੇ ਆ। ਤੋ ਜੀਵ ਜਿਹੜਾ ਹੈਗਾ ਇਹ ਪਰਮਾਤਮਾ ਦੀ ਸਭ ਤੋਂ ਪਿਆਰੀ ਜੂਨ ਆ, ਆਕ੍ਰਿਤੀ ਦੇਹ ਆ। ਇਸ ਕਰਕੇ ਉਹਨੂੰ ਸੁਪਨੇ ਦਿਖਾ ਦਿਖਾ ਕੇ ਉਹਨੂੰ ਪ੍ਰਸੰਨ ਰੱਖਦਾ ਕਿਤੇ ਡੋਲ ਨਾ ਜਾਵੇ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਸੁਪਨਾ ਜਿਹੜਾ ਹੁੰਦਾ ਇਹ ਇੱਕ ਐਸਾ ਰਹੱਸ ਆ ਕਿ ਜਦੀ ਸੁਪਨਾ ਸੁਪਨੇ ਦੇ ਵਿੱਚ ਜੀਵ ਦੱਖਣ ਨੂੰ ਦੌੜਦਾ ਤੇ ਫਿਰ ਬਿਮਾਰੀ ਆਊਗੀ, ਜਦੀ ਜੀਵ ਸੁਪਨੇ ਦੇ ਵਿੱਚ ਪੱਛਮ ਨੂੰ ਦੌੜਦਾ ਤੇ ਫਿਰ ਕਲੇਸ਼ ਆਊਗਾ, ਬਾਧਾ ਆਊਗੀ, ਜਦੀ ਸੁਪਨੇ ਦੇ ਵਿੱਚ ਜੀਵ ਚੜ੍ਹਦੇ ਪਾਸੇ ਨੂੰ ਦੌੜਦਾ ਤੇ ਫਿਰ ਸਦਬੁੱਧੀ ਆਏਗੀ, ਗਿਆਨ ਆਏਗਾ। ਜਦੀ ਜੀਵ ਸੁਪਨੇ ਦੇ ਵਿੱਚ ਉੱਤਰ ਵਾਲੇ ਪਾਸੇ ਨੂੰ ਦੌੜਦਾ ਤੇ ਫਿਰ ਧਨ ਦੌਲਤ ਆਊਗੀ, ਸੰਪਰਦਾ ਆਏਗੀ। ਸੋ ਇਹ ਪਰਮਾਤਮਾ ਜੀ ਉਹਨੂੰ ਪਹਿਲੋਂ ਹੀ ਦਿਖਾ ਕੇ ਤੇ ਉਹਨੂੰ ਚੇਤਾਵਨੀ ਦੇ ਦਿੰਦੇ ਆ ਕਿ ਭਾਈ ਤੂੰ ਆਪਣਾ ਬਚਾਅ ਕਰ ਲਾ, ਦਾਨ ਪੁੰਨ ਕਰ ਲਾ, ਸੇਵਾ ਸਿਮਰਨ ਕਰ ਲਾ, ਤਾਂ ਕਿ ਤੇਰੇ ਤੇ ਕੋਈ ਕਸ਼ਟ ਆਵੇ ਹੀ ਨਾ। ਤੋ ਸੁਪਨੇ ਵਿੱਚ ਅਕਾਲ ਪੁਰਖ ਵਾਹਿਗੁਰੂ ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ ਇਹ ਦਿਖਾ ਕੇ ਤੇ ਉਹਨਾਂ ਦੀ ਰੱਖਿਆ ਕਰਦਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਇਨਮੇ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਸਾਧ ਸੰਗਤ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਰਾਜਾ ਜਨਕ ਆਪਣੇ ਮਹੱਲਾਂ ਦੇ ਵਿੱਚ ਸੁੱਤਾ ਪਿਆ, ਉਹਨੂੰ ਸੁਪਨਾ ਆਇਆ, ਸੁਪਨੇ ਵਿੱਚ ਭਿਖਾਰੀ ਹੋ ਗਿਆ। ਤੇ ਜਦੋਂ ਫਿਰ ਉਹਦੇ ਨੇਤਰ ਖੁੱਲ੍ਹੇ ਤੇ ਉਹ ਕਹਿੰਦਾ ਕਿ ਮੈਂ ਤੇ ਭਿਖਾਰੀ ਹਾਂ। ਰਾਣੀਆਂ ਕਹਿੰਦੀਆਂ ਤੁਸੀਂ ਰਾਜਾ ਵਾਂ। ਉਹਨੂੰ ਇਹ ਵਹਿਮ ਪੈ ਗਿਆ, ਵਹਿਮ ਪੂਰਾ ਜਿਹੜਾ ਕਰੂਗਾ ਉਹ ਹੀ ਮੇਰਾ ਗੁਰੂ ਹੋਊਗਾ। ਇਸ ਕਰਕੇ ਰਾਜੇ ਨੇ ਇਲਾਕੇ ਦੇ ਜਿੰਨੇ ਵੀ ਪੰਡਤ ਲੋਕ ਸੀ ਸਾਰਿਆਂ ਨੂੰ ਹੀ ਕੈਦ ਕਰ ਲਿਆ, ਕੋਈ ਉਹਦਾ ਉੱਤਰ ਨਾ ਦੇ ਸਕਿਆ। ਜਦੋਂ ਅਸ਼ਟਾਵਕਰ ਜੀ ਵੱਡੇ ਹੋਏ, ਮਾਤਾ ਨੂੰ ਆਖਣ ਲੱਗੇ ਮੇਰਾ ਪਿਤਾ ਕਿੱਥੇ ਆ? ਮਾਤਾ ਦੱਸੇ ਨਾ, ਫਿਰ ਦੱਸ ਦਿੱਤਾ। ਅਸ਼ਟਾਵਕਰ ਜੀ ਜਾ ਕੇ ਗਏ ਰਾਜੇ ਜਨਕ ਦੀ ਕਚਹਿਰੀ ਦੇ ਵਿੱਚ, ਆਖਿਆ ਰਾਜਨ ਦੱਸ, ਮੈਂ ਤੇਰੇ ਸ਼ੰਕੇ ਦਾ ਉੱਤਰ ਦਊਂਗਾ। ਸਾਰੀ ਸਭਾ ਹੱਸੀ, ਅਖੇ ਇਹ ਵੱਡੇ ਵੱਡੇ ਉਮਰਾਂ ਵਾਲੇ ਨਹੀਂ ਉੱਤਰ ਦੇ ਸਕੇ ਤੇ ਇਹ ਅੱਠ ਵਲ ਪੈਂਦੇ, ਕਿੱਦਾਂ ਉੱਤਰ ਦੇ ਦੂਗਾ? ਅਸ਼ਟਾਵਕਰ ਜੀ ਹੱਸੇ ਕਿ ਤੁਸੀਂ ਮੇਰੇ ਚੰਮ ਵੱਲ ਦੇਖਦੇ ਆ, ਚੰਮ ਵੱਲ ਤੇ ਵਲ ਪੈ ਸਕਦੇ ਆ, ਪਰ ਗਿਆਨ ਦੇ ਵਿੱਚ ਥੋੜ੍ਹੀ ਕੋਈ ਵਲ ਪੈਂਦਾ।
ਤੋ ਕਹਿੰਦੇ ਰਾਜਨ ਦੱਸ। ਰਾਜਾ ਕਹਿੰਦਾ ਕਿ ਮਹਾਰਾਜ ਦੱਸੋ ਸੱਚਾ ਕੀ ਆ, ਮੈਂ ਭਿਖਾਰੀ ਆ ਸੁਪਨੇ ਵਾਲਾ ਕਿ ਮੈਂ ਰਾਜਾ? ਤੇ ਅਸ਼ਟਾਵਕਰ ਜੀ ਕਹਿਣ ਲੱਗੇ ਵੀ ਤੂੰ ਨਾ ਭਿਖਾਰੀ ਆ, ਤੂੰ ਨਾ ਰਾਜਾ ਵਾ, ਤੂੰ ਹੈਗਾ ਅਕਾਲ ਪੁਰਖ ਵਾਹਿਗੁਰੂ ਦਾ ਰੂਪ। ਤੋ ਇਸ ਕਰਕੇ ਫਿਰ ਘੋੜੇ ਤੇ ਚੜ੍ਹਨ ਲੱਗਾ ਤੇ ਰਿਖੀ ਕਹਿੰਦੇ ਕਿ ਆਪਣਾ ਮਨ ਦੇ ਦੇ। ਜਦੋਂ ਮਨ ਦਿੱਤਾ ਤੇ ਪਿੱਛੇ ਕੀ ਰਹਿ ਗਿਆ? ਕੁਛ ਵੀ ਨਹੀਂ। ਉਹ ਫਿਰ ਉਹਨੂੰ ਗਿਆਨ ਹੋ ਗਿਆ, ਬ੍ਰਹਮ ਗਿਆਨ ਹੋ ਗਿਆ, ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਤੋ ਕਹਿੰਦੇ ਕਿ ਇਹੋ ਹੀ ਜਿਹੜਾ ਰਾਜਾ ਜਨਕ ਸੀਗਾ, ਇਹ ਨਿਰੰਕ ਨਿਰਾਕਾਰਵਾਦੀ ਸੀਗਾ, ਨਿਰਗੁਣ ਨਿਰਾ ਨਿਰਾਕਾਰ ਦਾ ਉਪਾਸ਼ਕ ਸੀਗਾ। ਪਰ ਜਦੋਂ ਸ੍ਰੀ ਰਾਮਚੰਦਰ ਦਾ ਇਹਨੇ ਦਰਸ਼ਨ ਕੀਤਾ ਵਾ ਤੇ ਫਿਰ ਕਹਿੰਦੇ ਆ ਕਿ ਇਹ ਉਹਨਾਂ ਦੇ ਦਰਸ਼ਨ ਕਰਦਿਆਂ ਹੀ ਮੋਹਿਤ ਹੋ ਗਿਆ ਤੇ ਨਿਰਗੁਣ ਛੱਡ ਕੇ, ਗਿਆਨ ਮਾਰਗ ਛੱਡ ਕੇ ਤੇ ਸ੍ਰੀ ਰਾਮਚੰਦਰ ਦਾ ਫਿਰ ਇਹ ਸੇਵਕ ਬਣ ਗਿਆ, ਸਰਗੁਣ ਪ੍ਰੇਮੀ ਹੋ ਗਿਆ। ਉਹ ਇਸੇ ਤਰ੍ਹਾਂ ਹੀ ਬਾਣੀ ਪੜ੍ਹਨ ਵਾਲੇ ਸਿੱਖ, ਨਿਰਗੁਣ ਦਾ ਪ੍ਰਚਾਰ ਕਰਨ ਵਾਲੇ ਸਿੱਖ ਅੱਜ ਗੁਰੂ ਨਾਨਕ ਤੋਂ ਦੂਰ ਹੋ ਗਏ ਆ, ਤਾਂ ਹੀ ਉਹਨਾਂ ਦੇ ਵਿੱਚ ਆਨੰਦ ਨਹੀਂ ਰਿਹਾ, ਉਹਨਾਂ ਦੇ ਵਿੱਚ ਪ੍ਰੇਮ ਨਹੀਂ ਰਿਹਾ। ਇਹ ਨਿਰਗੁਣ ਨਿਰਾਕਾਰ ਛੱਡ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਰੂਪ ਨੂੰ ਦੇਖਣਾ ਸ਼ੁਰੂ ਕਰ ਦਿਓ, ਇੰਨਾ ਆਨੰਦ ਆਏਗਾ, ਇੰਨਾ ਸੁੱਖ ਸੁਵਿਧਾ ਆਏਗੀ ਕਿ ਸਭ ਕੁਛ ਹੀ ਮਹਾਰਾਜ ਕਹਿੰਦੇ ਆ ਕਿ ਪ੍ਰਾਪਤ ਹੋ ਜਾਵੇਗਾ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਇਹ ਸੰਸਾਰ ਜਿਹੜਾ ਹੈਗਾ ਇਹ ਝੂਠਾ ਮਿਥਿਆ। ਔਰ ਕਹਿਣ ਦਾ ਉਹਨਾਂ ਦਾ ਮਤਲਬ ਇਹ ਆ, ਭਾਵ ਉਹਨਾਂ ਦਾ ਇਹ ਆ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਤੇ ਆਨ ਲੁਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇੜਾ ਤੇਰੇ ਜੀ ਪੇ ਲੀਜੇ। ਕਿ ਤੂੰ ਇਹ ਪਰਿਵਾਰ ਨੂੰ, ਸੰਸਾਰ ਨੂੰ ਸੱਚਾ ਸਮਝ ਕੇ ਤੇ ਛਲ ਕਪਟ ਧੋਖਾ ਫਰੇਬ ਕਰਕੇ, ਠੱਗੀ ਠੋਰੀ ਮਾਰ ਕੇ ਤੂੰ ਧਨ ਲਿਆਉਣਾ, ਆਪਣੇ ਪਰਿਵਾਰ ਨੂੰ ਖੁਸ਼ ਕਰਦਾ, ਇਸਤਰੀ ਨੂੰ ਖੁਸ਼ ਕਰਦਾ, ਤੇ ਇਹ ਤੈਨੂੰ ਜਮਾਂ ਦੀ ਮਾਰ ਪੈਣੀ ਆ। ਇਹਨੂੰ ਸੰਸਾਰ ਨੂੰ ਮਿਥਿਆ ਸਮਝ ਤੇ ਭਾਈ ਤੂੰ ਛਲ ਕਪਟ ਧੋਖਾ ਫਰੇਬ ਮਿਲਾਵਟ ਨਾ ਕਰ, ਸੱਚੀ ਕਿਰਤ ਕਰ, ਨਾਮ ਜਪ ਤੇ ਵੰਡ ਕੇ ਛਕ, ਤੇ ਤੇਰਾ ਇਹਦੇ ਨਾਲ ਹੀ ਜੀਵਨ ਸਫਲਾ ਹੋਣਾ ਵਾ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਕਿ ਨਾ ਬਚਪਨ ਰਿਹਾ, ਨਾ ਜਵਾਨੀ ਰਹਿਣੀ, ਨਾ ਅਧੇੜੀ, ਨਾ ਬੁਢੇਪਾ, ਅਖੀਰ ਦੇ ਵਿੱਚ ਮੌਤ ਸਚਾਈ ਆ। ਤੋਂ ਪਹਿਲੋਂ ਹੀ ਆਪਣੇ ਆਪ ਨੂੰ ਮ੍ਰਿਤਿੂ ਵਾਂਗੂ ਬਣਾ ਲਾ ਕਿ ਭਾਈ ਮੈਂ ਤਾਂ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਆਇਆ, ਮੈਂ ਭਾਈ ਸੱਚੀ ਕਿਰਤ ਕਰਨੀ ਆ ਨਾਮ ਜਪਣਾ ਤੇ ਵੰਡ ਕੇ ਛਕਣਾ ਤੇ ਆਪਣਾ ਜੀਵਨ ਸਫਲਾ ਕਰਨਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।